Guru Nanak mission welfare society Phagwara ਵੱਲੋਂ ਸਵਰਗੀ ਇਕਬਾਲ ਸਿੰਘ ਕੁੰਦੀ, ਸਾਬਕਾ ਕੌਂਸਲਰ ਦੀ ਯਾਦ ਵਿੱਚ ਮੁਫਤ ਅੱਖਾਂ ਦਾ ਚੈੱਕਅਪ ਅਤੇ ਮੁਫਤ ਆਪਰੇਸ਼ਨ ਕੈਂਪ ਜ ਪ੍ਰਧਾਨ ਜਸਵੰਤ ਸਿੰਘ ਸੈਂਬੀ ਦੀ ਅਗਵਾਈ ਵਿੱਚ ਡਾਕਟਰ ਰਾਜਨ ਆਈ ਕੇਅਰ ਹਸਪਤਾਲ ਫਗਵਾੜਾ ਦੇ ਸਹਿਯੋਗ ਨਾਲ ਪਿੰਡ ਰਾਣੀਪੁਰ ਕੰਬੋਆ ਵਿਖੇ ਲਗਾਇਆ ਗਿਆ, ਜਿਸ ਦਾ ਉਦਘਾਟਨ ਪਿੰਡ ਦੇ ਸਰਪੰਚ ਅਤੇ ਸਮਾਜ ਸੇਵਕ ਸਰਦਾਰ ਰਜਿੰਦਰ ਸਿੰਘ ਚੰਦੀ ਨੇ ਆਪਣੇ ਕਰ ਕਮਲਾਂ ਨਾਲ ਕੀਤਾ। ਕੈਂਪ ਵਿੱਚ ਡਾਕਟਰ ਰਾਜਨ ਅਤੇ ਉਹਨਾਂ ਦੀ ਟੀਮ ਵੱਲੋਂ ਸਾਢੇ ਤਿੰਨ ਸੌ ਦੇ ਕਰੀਬ ਮਰੀਜ਼ਾਂ ਦੀਆਂ ਅੱਖਾਂ ਦੀ ਜਾਂਚ ਕਰ ਫ੍ਰੀ ਦਵਾਈਆਂ ਅਤੇ ਐਨਕਾਂ ਦਿੱਤੀਆਂ ਗਈਆਂ, ਜਦਕਿ ਚੁਣੇ ਹੋਏ ਮਰੀਜ਼ਾਂ ਦੀਆਂ ਅੱਖਾਂ ਦੇ ਆਪਰੇਸ਼ਨ ਵੀ ਕੀਤੇ ਗਏ। ਆਪਣੇ ਸੰਬੋਧਨ ਵਿੱਚ ਜਿੱਥੇ ਬੁਲਾਰਿਆਂ ਨੇ ਕਮੇਟੀ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ, ਉੱਥੇ ਹੀ ਸਰਦਾਰ ਬਲਵੀਰ ਸਿੰਘ ਘਟੌੜਾ, ਵਾਈਸ ਪ੍ਰਧਾਨ ਨੇ ਕਲੱਬ ਵੱਲੋਂ ਕੀਤੇ ਜਾਂਦੇ ਸਮਾਜ ਭਲਾਈ ਦੇ ਕੰਮਾਂ ਸੰਬੰਧੀ ਅਹਿਮ ਜਾਣਕਾਰੀ ਦਿੱਤੀ। ਇਸ ਮੌਕੇ ਗਿਆਨ ਸਿੰਘ ਚਾਨਾ, ਹਰਮਿੰਦਰ ਸਿੰਘ ਕੁੰਦੀ, ਹਰੀਸ਼ ਚੰਦਰ, ਜਤਿਨ ਕੁਮਾਰ, ਰਵੀ ਕੁਮਾਰ, ਇਕਬਾਲ ਸਿੰਘ ਰਾਣੀਪੁਰ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਕਲੱਬ ਦੇ ਮੈਂਬਰ ਅਤੇ ਆਪਣਾ ਇਲਾਜ ਕਰਵਾਉਣ ਆਏ ਮਰੀਜ਼ ਮੌਜੂਦ ਸਨ।
ਗੁਰੂ ਨਾਨਕ ਮਿਸ਼ਨ ਵੈਲਫੇਅਰ ਸੁਸਾਇਟੀ ਵੱਲੋਂ ਡਾਕਟਰ ਰਾਜਨ ਆਈ ਕੇਅਰ ਹਸਪੀਟਲ, ਡਾਕਟਰ ਰਾਜਨ ਦੇ ਸਹਿਯੋਗ ਨਾਲ ਇੱਕ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਤੇ ਆਪਰੇਸ਼ਨ ਕੈਂਪ ਲਗਾਇਆ ਗਿਆ ਸੀ, ਜਿਸ ਵਿੱਚ ਤਕਰੀਬਨ ਸਾਢੇ ਤਿੰਨ ਸੌ ਮਰੀਜ਼ਾਂ ਦੀ ਓਪੀਟੀ ਕੀਤੀ ਗਈ ਤੇ ਇੱਕ ਸੌ ਚਾਲੀ ਮਰੀਜ਼ਾਂ ਨੂੰ ਐਨਕਾਂ ਤੇ ਦਵਾਈਆਂ ਦਿੱਤੀਆਂ ਗਈਆਂ ਤੇ ਕੁਝ ਪੇਸ਼ੈਂਟਸ ਨੂੰ ਅਸੀਂ ਸ਼ਾਰਟਲਿਸਟ ਕੀਤਾ ਹੈ ਆਪਰੇਸ਼ਨ ਕਰਾਉਣ ਲਈ, ਤੇ ਇਨ ਫਿਊਚਰ ਉਹ ਵੀ ਕਰਾਂਗੇ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅੱਜ ਬੜੀ ਖੁਸ਼ੀ ਹੈ ਕਿ ਅੱਜ ਗੁਰੂ ਨਾਨਕ ਮਿਸ਼ਨ ਵੈਲਫੇਅਰ ਸੁਸਾਇਟੀ ਵੱਲੋਂ ਪਿਛਲੇ ਤੀਹ ਸਾਲ ਤੋਂ ਇਹ ਲੋਕ ਭਲਾਈ ਦੇ ਕੰਮ ਕਰ ਰਹੀ ਹੈ ਔਰ ਉਸੇ ਲੜੀ ਦੇ ਵਿੱਚ ਅੱਜ ਪਿੰਡ ਰਾਣੀਪੁਰ ਵਿਖੇ ਇੱਕ ਅੱਖਾਂ ਦਾ ਫ੍ਰੀ ਆਪਰੇਸ਼ਨ ਅਤੇ ਚੈੱਕਅਪ ਕੈਂਪ ਇਹਨਾਂ ਦੀ ਸੁਸਾਇਟੀ ਵੱਲੋਂ ਲਗਾਇਆ ਗਿਆ ਔਰ ਬਹੁਤ ਹੀ ਮਿਹਨਤ ਦੇ ਨਾਲ ਇਹਨਾਂ ਨੇ ਆਰਗੇਨਾਈਜ਼ ਕੀਤਾ ਹੈ। ਉਹਦੇ ਵਿੱਚ ਜਿੱਦਾਂ ਇਹਨਾਂ ਨੇ ਦੱਸਿਆ ਕਿ ਸਾਢੇ ਤਿੰਨ ਸੌ ਮਰੀਜ਼ਾਂ ਦੀ ਓਪੀਡੀ ਕੀਤੀ, ਇੱਕ ਸੌ ਚਾਲੀ ਮਰੀਜ਼ਾਂ ਨੂੰ ਐਨਕਾਂ ਦਿੱਤੀਆਂ ਔਰ ਕੋਈ ਪੱਚੀ ਦੇ ਜੋ ਮਰੀਜ਼ ਹਨ, ਉਹਨਾਂ ਦੇ ਆਪਰੇਸ਼ਨ ਜੋ ਹੈ ਅਸੀਂ ਆਪਣੇ ਹਸਪੀਟਲ ਵਿੱਚ ਥੋੜੇ ਪੇਸ਼ੈਂਟ ਦੇ ਕੀਤੇ ਹਨ, ਬਾਕੀ ਜੋ ਹੈ ਉਹ ਅਸੀਂ ਕਰਾਂਗੇ। ਔਰ ਬਹੁਤ ਹੀ ਸਕਸੈਸਫੁਲ ਸਾਰੇ ਜੋ ਕੈਂਪ ਹੋ ਰਿਹਾ ਹੈ, ਕਿਉਂਕਿ ਕੈਂਪ ਦਾ ਫਾਇਦਾ ਜੋ ਇੱਕ ਆਮ ਲੋਕ ਹੈ ਜੋ ਹਸਪੀਟਲ ਦੇ ਵਿੱਚ ਨਹੀਂ ਜਾ ਸਕਦਾ ਔਰ ਮਹਿੰਗੇ ਲੈਂਸ ਨਹੀਂ ਪਵਾ ਸਕਦਾ, ਅਸੀਂ ਉਹਨਾਂ ਦੇ ਫੋਲਡੇਬਲ ਅੱਛੇ ਲੈਂਸ ਪਾ ਕੇ ਫੇਕੋ ਇਮਲਸੀਫਿਕੇਸ਼ਨ ਟੈਕਨੋਲੋਜੀ ਦੇ ਨਾਲ ਇਹਨਾਂ ਦਾ ਅਸੀਂ ਇਲਾਜ ਕਰਦੇ ਹਾਂ ਔਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਾਰਾ ਕੁਝ ਠੀਕ ਹੋਇਆ। ਔਰ ਮੈਂ ਇਹਨਾਂ ਨੂੰ ਵਧਾਈ ਵੀ ਦਿੰਦਾ ਹਾਂ ਗੁਰੂ ਨਾਨਕ ਅ, ਸੇਵਾ ਸੁਸਾਇਟੀ ਨੂੰ ਕਿ ਇਹਨਾਂ ਨੇ ਅ, ਜਿਹੜਾ ਹੈ ਇਹ ਉਪਰਾਲਾ ਕੀਤਾ ਹੈ ਔਰ ਵਾਹਿਗੁਰੂ ਇਹਨਾਂ ਨੂੰ ਹੋਰ ਇਸ ਤਰ੍ਹਾਂ ਦਾ ਬਲ ਬਖਸ਼ੇ ਕਿ ਅੱਗੇ ਤੋਂ ਇਹ ਹੋਰ ਵੀ ਵੱਧ ਚੜ੍ਹ ਕੇ ਲੋਕ ਭਲਾਈ ਦੇ ਕੰਮਾਂ ਵਿੱਚ ਹਿੱਸਾ ਲੈਣ। ਧੰਨਵਾਦ।